ਉਹ ਨਹੀਂ ਮਿੰਨੀ, ਜਿਹੜਾ ਪੀਣਾ ਨਾ ਮੈਨੂੰ ਦੱਸ ਦੇ, ਮੈਂ ਉਹੀ ਲਿਆ ਦਿੰਨੀ ਆ। ਜੋਤ ਅੰਦਰ ਹੀ ਆ, ਮੰਗਵਾ ਲੈਣਾ ਮੈਂ ਹੁਣੇ।
ਉਹ ਨਹੀਂ ਨਹੀਂ ਭਾਬੀ, ਜੋ ਹੈਗਾ ਨਾ ਉਹੀ ਲੈ ਆਓ, ਫਿਰ ਕਹੋਗੇ ਨਨਾਣ ਨਖਰੇ ਕਰਦੀ ਹੈ। ਨਿੰਬੂ ਪਾਣੀ ਲਿਆ ਦਿਓ ਮੈਨੂੰ, ਉਹੀ ਪੀ ਲਾਂਗੀ।
ਉਹ ਚੱਲ ਛੱਡ ਤੂੰ ਇਹਨੂੰ, ਤੂੰ ਮੈਨੂੰ ਦੱਸ ਕਿੱਦਾਂ ਵਾ ਜਵਾਕ, ਕਿੱਦਾਂ ਨੇ ਤੇਰੇ ਘਰੇ ਸਾਰਾ ਕੁਝ ਠੀਕ ਠਾਕ ਆ?
ਮੰਮੀ, ਬੱਚੇ ਤਾਂ ਠੀਕ ਹੈ, ਪਰ ਇੱਕ ਗੱਲ ਕਵਾਂ, ਮੈਂ ਤੁਹਾਡੇ ਕਰਕੇ ਇਸ ਘਰ 'ਚ ਆ ਜੰਨੀ ਆ, ਨਹੀਂ ਤਾਂ ਨਾ ਤੁਸੀਂ ਨਾ ਨਾ ਹੋਵੋ ਤਾਂ ਤੁਹਾਡੀ ਨੂੰਹ ਦੇ ਜਿਹੜੇ ਹਾਲ ਹੈ ਨਾ, ਮੈਂ ਤਾਂ ਕਦੀ ਨਾ ਵੜਾਂ।
ਨਹੀਂ, ਏਦਾਂ ਨਹੀਂ ਕਹੀਦਾ ਹੁੰਦਾ, ਤੂੰ ਤਾਂ ਜੀ ਸਦਕੇ ਆ, ਆ ਤੇਰੇ ਭਰਾ ਦਾ ਘਰ ਆ।
ਉਹ ਮੰਮੀ, ਘਰ ਤਾਂ ਭਾਵੇਂ ਮੇਰੇ ਭਰਾ ਦਾ ਹੀ ਹੈ, ਪਰ ਸਾਰਾ ਕੁਝ ਤਾਂ ਹੱਥ ਵਾਸ ਇਹਦੇ ਹੀ ਹੈ ਨਾ। ਆਹ ਦੇਖ ਲਓ, ਇਹਨੂੰ ਕਦਰ ਹੈਗੀ ਆਏ ਗਏ ਦੀ? ਅੱਜ ਇੰਨੇ ਚਿਰਾਂ ਬਾਅਦ ਆਈ ਆ ਤਾਂ ਕੀ ਕਹਿੰਦੀ ਹੈ, ਨਿੰਬੂ ਪਾਣੀ ਪੀ ਲੈ। ਉਹ ਮੰਮੀ, ਬਸ ਕਰੋ, ਮੈਂ ਤੁਹਾਨੂੰ ਦੱਸਿਆ ਨਾ, ਸਾਡੇ ਘਰ ਨਾ ਆ ਕੇ ਦੇਖੋ ਜਰਾ, ਫਰਿੱਜ ਭਰੀ ਪਈ ਹੈ ਕੋਲਡ ਡਰਿੰਕ ਤੇ ਮੈਂ ਕਹਿੰਦੀ ਹਾਂ ਜੂਸ ਹਰ ਤਰ੍ਹਾਂ ਦੇ। ਐਵੇਂ ਇਹਨਾਂ ਨੇ ਤਾਂ ਮੈਨੂੰ ਸਾਫ਼ ਕਿਹਾ, ਐਵੇਂ ਨਹੀਂ ਗਰਮੀ ਵਿੱਚ ਖੜ ਕੇ ਨਿੰਬੂ ਨੂੰਬੂ ਨਿਚੋੜੀ ਜੋ। ਮੈਂ ਇਹ ਤਾਂ ਮੈਨੂੰ ਕਹਿੰਦੇ ਆਪਣਾ ਜਿਹੜਾ ਆਇਆ ਨਾ ਉਹਨੂੰ ਚੱਜ ਨਾਲ ਪੁੱਛੋ, ਕੋਲਡ ਡਰਿੰਕ ਦਿਓ ਅਗਲੇ ਨੂੰ, ਜੂਸ ਦਿਓ, ਐਦਾਂ ਨਹੀਂ ਨਿੰਬੂ ਪਾਣੀ ਪੁੱਛੋ ਜਾ ਕੇ।
ਚੱਲ ਵਧੀਆ ਭਾਈ, ਮੈਂ ਤਾਂ ਨਾ ਰੱਬ ਕੋਲੇ ਵੀ ਇਹੀ ਅਰਦਾਸ ਕਰਦੀ ਆ ਕਿ ਸਾਡੇ ਵੀ ਦਿਨ ਫਿਰ ਜਾਣ, ਆ ਗੋਲਡੀ ਦਾ ਵੀ ਕੰਮ ਨਾ ਵਧੀਆ ਚੱਲ ਜਾਵੇ, ਤਾਂ ਕਿ ਸਾਨੂੰ ਵੀ ਨਾ ਆ ਛੋਟੇ-ਮੋਟੇ ਖਰਚਿਆਂ ਦੇ ਲਈ ਦੇਖਣਾ ਨਾ ਪਵੇ। ਨਾ ਜੋਤ, ਕਿੱਧਰ ਨੂੰ ਚੱਲਿਆ? ਆ ਦੇਖ ਤੇਰੀ ਭੂਆ ਆਈ ਆ, ਮਿਲਣਾ ਨਹੀਂ ਹੁੰਦਾ?
ਉਹ ਮੰਮੀ, ਰਹਿਣ ਦੋ, ਇਹਨੂੰ ਕੀ ਕਹਿਣਾ, ਇਹ ਵੀ ਆਪਣੀ ਮਾਂ ਵਰਗਾ ਹੀ ਹੈ। ਇਹਦੀ ਮਾਂ ਵੀ ਮੈਨੂੰ ਮੱਥੇ ਦੇਖ ਕੇ ਵੱਟ ਪਾ ਲੈਂਦੀ ਹੈ, ਉਹੀ ਕੁਝ ਬੱਚਿਆਂ ਨੂੰ ਸਿਖਾਇਆ ਹੋਇਆ।
ਦਾਦੀ ਮੰਮਾ, ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੈਂ ਬੁਲਾ ਵੀ ਲੈਣਾ ਸੀ ਇਹਨਾਂ ਨੂੰ। ਹੁਣ ਜਿਹੜਾ ਮੇਰੇ ਮੰਮਾ ਬਾਰੇ ਬੋਲੇ ਨੇ ਤਾਂ ਹੁਣ ਮੈਂ ਉਹੀ ਨਾ ਬੁਲਾਵਾਂ ਇਹਨਾਂ ਨੂੰ।
ਆਹ ਦੇਖ ਲਓ ਮੰਮੀ, ਬੱਚਿਆਂ ਨੂੰ ਕੀ ਅਕਲ ਸਿਖਾਈ ਹੈ। ਆਏ ਗਏ ਨੂੰ ਦੇਖ ਲਓ ਕਿਵੇਂ ਪੁੱਛਦੇ ਨੇ ਬੱਚੇ, ਸਤਿ ਸ੍ਰੀ ਅਕਾਲ ਤੱਕ ਨਹੀਂ ਬੁਲਾਉਂਦੇ।
ਨਹੀਂ ਕੋਈ ਨਹੀਂ, ਇਹ ਨਾ ਇਹਦੀ ਮਾਂ ਸਾਰਾ ਦਿਨ ਇਹਨੂੰ ਨਾ ਬੋਲਦੀ ਰਹਿੰਦੀ ਆ, ਤਾਂ ਚਿੜਚਿੜਾ ਹੋ ਗਿਆ ਵਾ ਮਾੜਾ ਮੋਟਾ, ਨਹੀਂ ਤਾਂ ਇਹ ਬਹੁਤ ਚੰਗਾ ਹੈ।
ਆਹ, ਚੰਗਾ ਸੁਭਾਅ ਮੰਮੀ, ਚਿੜਚਿੜਾ ਹੋ ਗਿਆ ਤੇ ਬੱਚਿਆਂ ਨੂੰ ਅਕਲ ਉਕਲ ਨਹੀਂ ਸਿਖਾਈ ਘਰ ਆਏ ਗਏ ਨੂੰ ਕਿਵੇਂ ਪੁੱਛੀਦਾ। ਜਿਵੇਂ ਦੀ ਕੋਕੋ ਨਾ ਉਵੇਂ ਕੋਕੋ ਦੇ ਬੱਚੇ ਬਣ ਗਏ।
ਨਹੀਂ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ, ਠੀਕ ਹੋ?
ਠੀਕ, ਹਾਂਜੀ, ਵਧੀਆ ਜੀ ਵਧੀਆ। ਹੋਰ ਸੁਣਾਓ?
ਬੈਠੋ ਭਾਜੀ।
ਹੋਰ ਸੁਣਾਓ, ਠੀਕ ਠਾਕ?
ਸਭ ਵਧੀਆ।
ਹੋਰ ਅੱਛਾ, ਤੁਹਾਡੀ ਨਾ ਕੋਟੇਸ਼ਨ ਦੇਖੀ ਸੀਗੀ ਮੈਂ ਕੈਮਰਿਆਂ ਦੀ, ਅਤੇ ਕੈਮਰਿਆਂ ਦਾ ਰੇਟ ਤਾਂ ਮੈਨੂੰ ਠੀਕ ਲੱਗਿਆ ਤੁਹਾਡਾ, ਅਤੇ ਤੁਸੀਂ ਫਿਰ ਲਵਾ ਦਿਓ ਮੇਰੇ ਕੈਮਰੇ, ਪੰਜ ਕੈਮਰੇ ਲੱਗਣੇ ਨੇ ਮੇਰੇ, ਠੀਕ ਹੈ।
ਓਕੇ। ਤੇ ਲਵਾ ਦਿੰਦਾ ਭਾਜੀ, ਬਸ ਮੁੰਡੇ ਨਾ ਸਾਹਨੇਵਾਲ ਕੰਮ ਕਰਦੇ ਪਏ ਆ, ਆਉਣ ਵਾਲੇ ਹੀ ਨੇ।
ਅੱਛਾ, ਤੁਸੀਂ ਯਾਰ ਅੱਜ ਹੀ ਲਵਾ ਦਿਓ, ਕਿਉਂਕਿ ਮੈਨੂੰ ਨਾ ਦਿੱਕਤ ਬਹੁਤ ਹੁੰਦੀ ਹੈ, ਮੇਰੇ ਫੋਨ ਦੇ ਵਿੱਚ ਚੱਲਣਾ ਚਾਹੀਦਾ ਵਾ। ਸਟੂਡੀਓ ਵਿੱਚ ਨਾ ਪ੍ਰੋਬਲਮ ਬਹੁਤ ਆਉਂਦੀ ਹੈ, ਕੋਈ ਕਸਟਮਰਾਂ ਦਾ ਪਤਾ ਨਹੀਂ ਲੱਗਦਾ ਹੈਗਾ।
ਓਕੇ,
ਅੱਜ ਹੀ ਤੁਸੀਂ ਲਵਾ ਦਿਓ ਕਿਸੇ ਵੀ ਤਰੀਕੇ।
ਬਸ ਕੋਈ ਨਹੀਂ ਭਾਜੀ, ਮੈਂ ਬੇਟੇ ਨੂੰ ਘਰੇ ਫੋਨ ਕੀਤਾ ਹੋਇਆ, ਬੇਟੇ ਦੀ ਕਾਲਜ ਛੁੱਟੀ ਆ, ਉਹ ਆ ਰਿਹਾ ਮੇਰੇ ਕੋਲ ਇੱਥੇ, ਅਤੇ ਤੁਹਾਡੇ ਕੈਮਰੇ ਅੱਜ ਹੀ ਆਪਾਂ ਇੰਸਟਾਲ ਕਰਕੇ ਤੁਹਾਡੇ ਫੋਨ 'ਤੇ ਚਲਾ ਦੂੰਗਾ।
ਠੀਕ ਹੈ। ਠੀਕ ਹੈ। ਅਤੇ ਤੁਸੀਂ ਮੈਨੂੰ ਪੈਸੇ ਵੀ ਦੱਸ ਦਿਓ ਕਿੰਨੇ ਪੇਮੈਂਟ ਤੁਹਾਡੀ, ਅਤੇ
ਤੁਹਾਨੂੰ ਭਾਜੀ ਕੋਟੇਸ਼ਨ 'ਚ ਮੈਂ ਸਾਰਾ ਦੱਸਿਆ ਹੋਇਆ ਸੀਗਾ।
ਬਾਰਕੋਡ ਮੈਨੂੰ ਸੈਂਡ ਕਰ ਦਿਓ, ਮੈਂ ਤੁਹਾਨੂੰ ਥੋੜ੍ਹੀ ਪੇਮੈਂਟ ਦੇ ਦਿੰਦਾ 20-25% ਜਾਂ ਹਾਫ ਕਰ ਦਿੰਦਾ ਵਾ। ਬਾਕੀ ਜਿਵੇਂ ਲੱਗੂਗੀ, ਕੱਲ੍ਹ ਲੱਗਣਗੇ, ਜਿਵੇਂ ਅੱਜ ਲੱਗਣਗੇ ਨਾਲ ਦੀ ਨਾਲ ਮੈਂ ਪੇਮੈਂਟ ਕਰਵਾ ਦਾਂਗਾ ਤੁਹਾਨੂੰ।
ਕੋਈ ਨਹੀਂ ਭਾਜੀ, ਪੇਮੈਂਟ ਵਾਲੀ ਕੋਈ ਗੱਲ ਨਹੀਂ, ਮੈਂ ਮੁੰਡਾ ਭੇਜ। ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਨੂੰ ਐਡਵਾਂਸ ਨਹੀਂ ਚਾਹੀਦਾ, ਤੁਸੀਂ ਕਸਟਮਰ ਸਾਡੇ ਪੁਰਾਣੇ ਹੋ।
ਠੀਕ ਹੈ। ਠੀਕ ਹੈ।
ਜਦੋਂ ਕੈਮਰੇ ਲੱਗ ਜਾਣਗੇ ਤੁਸੀਂ ਉਦੋਂ ਮੈਨੂੰ ਗੂਗਲ ਪੇ ਕਰ ਦਿਓ।
ਚਲੋ, ਅਤੇ ਨਾਲ ਫੋਨ ਦੇ ਵਿੱਚ ਅਟੈਚ ਕਰਵਾ ਦਿਓ, ਕਿਉਂਕਿ ਕੈਮਰਾ ਨਾ ਫਿਰ ਸਟੂਡੀਓ 'ਚ ਪਤਾ ਨਹੀਂ ਲੱਗਦਾ ਵੀ ਮੁੰਡੇ ਕੀ ਕੰਮ ਕਰਦੇ ਪਏ ਨੇ।
ਹਾਂ, ਫੋਨ 'ਚ ਮੁੰਡੇ ਅਟੈਚ ਕਰਕੇ।
ਠੀਕ ਹੈ।
ਨਹੀਂ ਨਹੀਂ, ਤੁਹਾਡੇ ਫੋਨ 'ਚ ਵੀ ਚਲਾ ਦੂ, ਤੁਹਾਡੇ LED 'ਤੇ ਵੀ ਦੁਕਾਨ ਦੇ ਵਿੱਚ ਚਲਾ ਦੂਗਾ।
ਚਲੋ। ਚਲੋ ਠੀਕ ਹੈ, ਫਿਰ ਮੈਂ ਚੱਲਦਾ ਜੀ। ਠੀਕ ਹੈ ਜੀ, ਫਿਰ ਚਲੋ ਬਸ ਭੇਜ ਦਿਓ ਜੀ।
ਆ ਬਸ ਤੁਹਾਡੇ ਕੋਲ ਥੋੜ੍ਹੀ ਦੇਰ 'ਚ ਪਹੁੰਚਦਾ ਜੀ, ਅੱਧੇ ਪੌਣੇ ਘੰਟੇ 'ਚ ਮੁੰਡਾ ਪਹੁੰਚ ਜੂ।
ਠੀਕ ਹੈ, thank you, thank you, okay okay ਜੀ।
okay ਭਾਜੀ, ਚਾਹ ਪਾਣੀ ਪੀ ਜਾਂਦੇ।
ਬਸ ਜੀ ਬਸ, ਫੇਰ ਸਹੀ ਕਦੇ। ਓਕੇ।
ਓਕੇ ਭਾਜੀ।
ਹਾਂ ਹਾਂ, ਬਣਾਉਂਦੇ ਹਾਂ ਪਲੈਨ ਸ਼ਾਮੀ। ਉਹ ਕੀ ਦੱਸਾਂ ਯਾਰ, ਘਰੇ ਭੂਆ ਆਏ ਹੋਏ ਨੇ, ਸਾਰਾ ਮੂਡ ਖਰਾਬ ਕਰਕੇ ਰੱਖਤਾ। ਸਵੇਰੇ ਉੱਠਦੇ ਸਾਰ ਮਗਰ ਪੈ ਗਏ ਮੇਰੇ। ਹੁਣ ਪਾਪਾ ਵਿੱਚ ਫੋਨ ਕਰੀ ਜਾਂਦੇ ਨੇ। ਉਹ ਕੀ ਕਰਾਂ ਯਾਰ ਮੈਂ, ਤੂੰ ਦੱਸ ਦੇ।
ਯਾਰ ਤਾਂ ਇੱਕ ਆਹ ਮੁੰਡੇ ਦੀ ਨਹੀਂ ਗੱਲ ਸਮਝ ਆਉਂਦੀ, ਜਦੋਂ ਦੇਖੋ ਫੋਨ ਵੇਟਿੰਗ, ਜਦੋਂ ਦੇਖੋ ਫੋਨ ਵੇਟਿੰਗ, ਪਤਾ ਨਹੀਂ ਕਿਹਦੇ ਨਾਲ ਲੱਗਿਆ ਰਹਿੰਦਾ।
ਉਹ ਫੇਰ ਆ ਗਿਆ।
ਹੁਣ ਕੱਟਤਾ ਫੋਨ।
ਚੱਲ ਹਾਂ, ਆਪਾਂ ਮਿਲਦੇ ਹਾਂ ਸ਼ਾਮ, ਮੈਂ ਦੇਖਾਂ ਕੀ ਕਹਿੰਦੇ ਆ। ਓਕੇ।
ਇਹਦੀ ਮਾਂ ਨੂੰ ਹੀ ਕਰਦਾ ਫੋਨ।
ਫੋਨ ਸਰਦਾਰ ਜੀ ਦਾ। ਹਾਂਜੀ ਸਰਦਾਰ ਜੀ।
ਜੋਤ ਕਿੱਥੇ ਆ?
ਉਹ ਤਾਂ ਅੰਦਰ ਹੀ ਬੈਠਾ ਵਾ, ਗੱਲ ਕਰਾਵਾਂ ਤੁਹਾਡੀ?
ਉਹ ਫੋਨ ਕਰੀਏ ਨਾ, ਵੇਟਿੰਗ ਦੋ ਵਾਰੀ ਗਿਆ ਵਾ, ਉਹਨੇ ਫੋਨ ਕੱਟਤਾ। ਕਰਾ ਮੇਰੀ ਗੱਲ ਉਹਦੇ ਨਾਲ।
ਉਹ ਤਿਆਰ ਹੀ ਬੈਠਾ, ਮੈਂ ਹੁਣੇ ਭੇਜ ਦਿੰਨੀ ਉਹਨੂੰ। ਚੱਲ ਠੀਕ ਆ।